ਪਰਿਵਾਰ ਦੀ ਲੱਖ ਲੱਖ ਵਧਾਈ। ਗੁਰੂ ਘਰ ਬਧਈਆ, ਗੁਰੂ ਘਰ ਆਓ, ਸੇਵਾ ਕਰੋ ਆ ਗੁਰੂ ਦੇ ਪਿਆਰਿਓ। ਜੀਤਾ ਹੁਸ਼ਿਆਰਪੁਰੀਆ ਸੇਵਾ ਕਰ ਰਿਹਾ। ਪਰਮਾਤਮਾ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪਰਮਾਤਮਾ ਇਸ ਵੀਰ ਦਾ ਆਪਾਂ ਨੂੰ ਨਾਂ ਦਾ ਨਹੀਂ ਪਤਾ ਤੇ ਇਹਨੂੰ ਵੀ ਚੜ੍ਹਦੀ ਕਲਾ 'ਚ ਬਖਸ਼ੇ। ਤੇ ਆਹ ਬੋਤਲਾਂ ਹੀ ਪੀਣ ਵਾਲਾ, ਇਹਨੂੰ ਬੋਤਲਾਂ ਹੀ ਰਹਿਣ ਦਿਓ। ਸੱਚੇ ਪਾਤਸ਼ਾਹ ਕਿਰਪਾ ਕਰੇ। ਵਾਹਿਗੁਰੂ। ਆ ਆ ਕਾਲਾ ਸਿੰਘ ਲਾਵੀ ਦਾ ਡਰਾਈਵਰ ਬਾਰਾਂ ਸਾਲਾਂ ਬਾਅਦ ਗੁਰਦੁਆਰੇ ਚ ਆਇਆ, ਬਾਰਾਂ ਸਾਲਾਂ ਬਾਅਦ। ਇਹਨੂੰ ਲਾਈਕ ਤੇ ਫੋਲੋ ਕਰੋ ਜਰੂਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ। ਵਾਹਿਗੁਰੂ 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 ਵਾਹਿਗੁਰੂ, ਸੱਚੇ ਪਾਤਸ਼ਾਹ।
ਸਤ ਸੰਗ
ਆ ਜਾਓ ਗੁਰੂ ਦੇ ਪਿਆਰਿਓ, ਗੁਰੂ ਦੇ ਦਰਸ਼ਨ ਕਰੋ।
ਸਾਧ ਸੰਗ
ਬਧਈਆ ਗੁਰੂ ਘਰ।
ਸਹਿ। ਸਤ ਸੰਗ ਸਿਰ ਮਨ ਸਤ ਸੰਗ ਮਹਿਲ ਪਹੁੰਚੈ। ਸਤ ਸੰਗ ਪਾਇ ਜਿਹੜਾ ਸਤਰਮ, ਸਤ ਸੰਗ ਕੇਵਲ ਪਾਰ ਬ੍ਰਹਮ। ਸਤ ਸੰਗ ਪਾਇ ਨਾਨਕ ਨਾਮ ਸਭ ਕੇ ਪ੍ਰਭਾਵ। ਸਾਧ ਸੰਗ ਸਤਿਗੁਰ ਸਾਧ ਸੰਗ ਸਾਧੂ ਵੀ ਤਨ ਕਰੇ। ਸਾਧੂ ਕੇ ਸੰਗ ਸੋ ਧਨ ਪਵੈ, ਜਿਸ ਧਨ ਤੇ ਸਭ ਕੋ ਵਸਾਵੇ। ਸਾਧ ਸੰਗ ਧਰਮ ਕਾਇ ਕਰੇ ਸੇਵਾ, ਸਤ ਸੰਗ ਸੁਭਾ ਸੁਖ ਦੇਵਾ। ਸਾਧੂ ਕੇ ਸੰਗ ਪਾਪ ਪਲਾਇਨ, ਸਾਧ ਸੰਗ ਮਤ ਗੁਣ ਗਾਇਨ। ਸਾਧ ਸੰਗ ਸਰਬ ਥਾਨ ਗਾਮ, ਨਾਨਕ ਸਾਧ ਸੰਗ ਸੰਗ ਸਫਲ ਜਨਮ। ਸਾਧ ਸੰਗ ਨਹੀਂ ਪਛਤਾਵ, ਦਰਸ਼ਨ ਭੇਟ ਹੋਤ ਨਿਹਾਲ। ਸਤ ਸੰਗ ਕਲੁ ਉਧਰੈ, ਸਤ ਸੰਗ ਨਰਕ ਪਰਹਰੈ। ਸਤ ਸੰਗ ਇਹਾ ਸੁਹੇਲਾ, ਸਾਧ ਸੰਗ ਬਿਸਰ ਤਰ ਮੇਲਾ। ਜੋ ਇੱਛਾ ਸੋਈ ਫਲ ਪਾਵੈ, ਸਤ ਸੰਗ ਨ ਬਿਰਥਾ ਜਾਵੈ। ਪਾਰ ਬ੍ਰਹਮ ਸਾਦਰ ਦਬਸੈ, ਨਾਨਕ ਉਤਰੇ ਸਤ ਸੰਗ ਰਸੈ।
ਸੱਚੇ
ਸਤ ਸੰਗ ਸੋ ਹਰਿ ਨਾਮ, ਸਤ ਸੰਗ ਹਰਿ ਗੁਣ ਗਾਓ। ਸਾਧ ਸੰਗ
ਸੱਚੇ ਪਾਤਸ਼ਾਹ। ਆ ਜਾਓ ਗੁਰੂ ਦੇ ਪਿਆਰਿਓ, ਬਧਈਆ ਗੁਰੂ ਘਰ। ਐ ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ। ਇਹ ਸਾਡਾ ਵੀਰ ਬਹੁਤ ਸੇਵਾ ਕਰਦਾ ਨਿੰਬੂ ਪਾਣੀ ਦੀ। ਹਰ ਫਰਾਈਡੇ ਵਿੱਚ ਨਿੰਬੂ ਪਾਣੀ ਵਿਚਾਰਾ ਪਿਆਉਂਦਾ ਸਾਨੂੰ। ਇਹ ਸਾਡਾ ਦੁਨੀ ਚੰਦ।
ਗੁਰੂ ਦੇ ਪਿਆਰੇ ਸੇਵਾ ਕਰ ਰਹੇ, ਕਿਰਪਾ ਕਰਨ ਮਹਾਰਾਜ। ਜਿਹੜੀ ਭਾਵਨਾ ਨਾਲ ਸੇਵਾ ਕਰਨ ਦੇ, ਭਾਵਨਾ ਸੰਪੂਰਨ ਹੋਵੇ, ਮਨੋਕਾਮਨਾ ਪੂਰੀਆਂ ਹੋਣ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੱਚੇ ਪਾਤਸ਼ਾਹ ਕਿਰਪਾ ਕਰੇ ਮਹਾਰਾਜ।
ਵੇਖੋ, ਕਿਚਨ ਦੇ ਵਿੱਚ ਸੇਵਾ ਚੱਲਦੀ ਪਈ ਆ। ਤੁਹਾਡੇ ਨਾਲ ਸ਼ੇਅਰ ਕਰਨੀ ਹੈ ਬਹਿਰੀਨ ਬਹਿ ਕੇ ਸੇਵਾ। ਫਰੂਟ ਕੱਢਿਆ ਜਾ ਰਿਹਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਵਾਹਿ ਸੱਚੇ ਵਾਹਿਗੁਰੂ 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 ਵਾਹਿਗੁਰੂ। ਸੱਚੇ ਪਾਤਸ਼ਾਹ ਕਿਰਪਾ ਕਰਨ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ। ਇਹ ਸਾਡੇ ਜੋਗਾ ਸਿੰਘ ਬਹੁਤ ਸੇਵਾ ਕਰਦੇ ਆ, ਪਿਆਰ ਵਾਲੇ ਸਿੰਘ ਏ। ਸੱਚੇ।
ਕੀ ਨਾਹੀ, ਬ੍ਰਹਮ ਗਿਆਨੀ ਕੇ ਸਗਲ ਮਨ ਮਾਹੀ। ਬ੍ਰਹਮ ਗਿਆਨੀ ਕੋ ਪਾਪ ਜਾਣੈ ਭੇਦ, ਬ੍ਰਹਮ ਗਿਆਨੀ ਕੋ ਸਦਾ ਦੇਸ। ਬ੍ਰਹਮ ਗਿਆਨੀ ਕਾ ਗਤਿ ਨ ਜਾਇ ਅਜਬ ਖੇਦ, ਬ੍ਰਹਮ ਗਿਆਨੀ ਸਰਬ ਕਾ ਠਾਕੁਰ। ਬ੍ਰਹਮ ਗਿਆਨੀ ਕੀ ਮਿਤ ਕੌਣ ਬਖਾਨੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਬ੍ਰਹਮ ਗਿਆਨੀ ਕਾ ਅੰਤ ਨ ਪਾਰ, ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਬ੍ਰਹਮ ਗਿਆਨੀ ਸਭ ਸਿਫਤ ਕਾ ਕਰਤਾ।